ਲੈ ਵੀ ਜਿਹੜੇ ਮੇਰੇ ਵੀਰ ਕਹਿੰਦੇ ਵੀ ਬਾਈ ਸਾਡੇ ਅੰਬ ਹੁੰਦਾ ਨਹੀਂ, ਕਿਉਂ ਨਹੀਂ ਹੁੰਦਾ ਬਾਈ ਬਰਾੜ, ਇਹ ਦੱਸ ਪਹਿਲਾਂ ਤਾਂ।
ਬਾਈ ਉਹ ਗਲਤੀ ਆਪਣੀ ਹੁੰਦੀ ਹੈ।
ਹਾਂਜੀ, ਹਾਂ, ਹਾਂਜੀ, ਹਾਂ,
ਇੱਕ ਤਾਂ ਆਪਣਾ ਏਰੀਆ ਹੋਰ ਆ ਬਾਈ, ਇੱਧਰ ਬੇਰੀਆਂ ਕਿੱਕਰ ਜੰਡਾਂ ਦਾ ਏਰੀਆ ਆਪਣਾ ਮਾਲਵਾ, ਠੀਕ ਹੈ। ਪਰ ਆਪਾਂ ਬਾਈ ਹੁਣ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ, ਜੇ ਹਾਈਬ੍ਰਿਡ ਬੀ ਆ ਗਏ ਜਾਂ ਬੂਟੇ ਆ ਗਏ, ਹੋ ਜਾਂਦੇ ਆ, ਪਰ ਥੋੜੀ ਜਿਹੀ ਕੇਅਰ ਰੱਖਣੀ ਹੈ।
ਹੂੰ, ਹਾਂ, ਹੋ ਜਾਂਦੇ ਆ।
ਇੱਕ ਤਾਂ ਇਹਦੇ ਮੁੱਢ ਦੇ ਵਿੱਚ ਪਾਣੀ ਨਹੀਂ ਪੈਣ ਦੇਣਾ, ਠੀਕ ਹੈ।
ਹੂੰ, ਠੀਕ ਆ। ਹੂੰ ਹੂੰ,
ਘੇਰਾ ਮਿੱਟੀ ਦਾ ਬਣਾਉਣਾ ਜਾਂ ਨਾਲ ਘੜਾ ਨੱਪ ਦਿਓ, ਆਪਾਂ ਅਗਲੀ ਵੀਡੀਓ 'ਚ ਕਿਤੇ ਦੱਸਾਂਗੇ ਫ੍ਰੀ ਟਾਈਮ।
ਠੀਕ, ਹਾਂ,
ਤੇ ਇੱਕ ਬਾਈ ਜਦੋਂ ਕੋਰਾ ਪੈਂਦਾ, ਜਦੋਂ ਤੁਸੀਂ ਰਜਾਈ ਲਈ ਪਏ ਹੁੰਦੇ ਆ, ਉਦੋਂ ਤੁਸੀਂ ਇਹਦੀ ਥੋੜੀ ਕੋਰੇ ਤੋਂ ਕੇਅਰ, ਠੰਡ ਤੋਂ ਬਚਾਉਣਾ, ਫਿਰ ਤੁਹਾਡਾ ਬੂਟਾ ਹੋ ਜੂ।
ਹੂੰ, ਠੀਕ ਹੈ ਜੀ, ਠੀਕ ਹੈ।
ਬਾਕੀ ਜਿਹੜੇ ਤੁਸੀਂ ਭਰਾ ਮਿਹਨਤ ਘੱਟ ਕਰਦੇ ਆ, ਮੰਨ ਲਓ ਜਿਹੜੇ ਆਪਾਂ ਨੂੰ ਬੜਾ ਸ਼ੌਂਕ ਨਹੀਂ ਪਰ ਆਪਾਂ ਨੂੰ ਅੰਬ ਚਾਹੀਦੇ ਆ ਖਾਣ ਨੂੰ, ਤੁਸੀਂ ਸਾਡੀ ਨਰਸਰੀ ਤੇ ਆਓ, ਵੱਡਾ ਅੰਬ ਹੀ ਲੈ ਜਾਓ ਬਾਈ।
ਹੂੰ, ਹਾਂ, ਠੀਕ ਹੈ ਜੀ। ਵੈਰਾਈਟੀਆਂ ਕਿੰਨੀਆਂ ਨੇ ਆਪਣੇ ਕੋਲ ਜੀ?
ਵੈਰਾਈਟੀਆਂ ਬਾਈ 12 ਵੈਰਾਈਟੀਆਂ, ਪਰ ਜਿਹੜਾ ਵੱਡੇ ਸਾਈਜ਼ ਦੇ ਵਿੱਚ ਆਪਾਂ ਨੂੰ ਅਮਰਪਾਲੀ ਮਿਲੂਗਾ, ਠੀਕ ਆ।
ਹਾਂਜੀ, ਹਾਂ, ਹੂੰ, ਠੀਕ ਹੈ।
ਇਹ 13 ਤੋਂ 15 ਫੁੱਟ ਦਾ, ਤੇ ਮੁੱਢ ਦਿਖਾ ਦੇ ਬਾਈ, ਆ ਵੇਲਾ ਦੋ ਹੱਥਾਂ 'ਚ ਨਹੀਂ ਆਉਂਦਾ, ਠੀਕ ਹੈ।
ਸਹੀ ਗੱਲ ਆ ਬਾਈ, ਦੇਖ ਸਕਦਾ ਦੋ ਹੱਥਾਂ 'ਚ ਨਹੀਂ ਆਉਂਦਾ ਬਾਈ।
ਤੇ ਇਹ ਤੁਹਾਡੇ ਅਗਲੇ ਸਾਲ ਤੁਸੀਂ ਅੰਬ ਖਾਓਗੇ, ਤੁਹਾਨੂੰ ਜ਼ਿਆਦਾ 4-5 ਸਾਲਾਂ ਦਾ ਬੂਟਾ ਬਾਈ ਇਹ।
ਹੂੰ,
ਰੇਟ ਇਹਦਾ ਸਿਰਫ ਬਾਈ 3000 ਰੁਪਈਏ ਹੀ ਹੈ।
ਹਾਂਜੀ, ਦੱਸ ਹੀ ਦਿਓ ਜੀ। ਸਿਰਫ 3000 ਰੁਪਇਆ।
ਹਾਂ, ਪਰ ਵੀਡੀਓ ਸ਼ੇਅਰ ਕਰਕੇ ਆਉਣਾ, ਨਹੀਂ 4200 ਦਾ ਬਾਈ ਇਹ, ਠੀਕ ਹੈ ਜੀ।
ਹੂੰ, ਠੀਕ ਹੈ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਨੰਬਰ ਹੈਗਾ ਬਾਈ, ਤੁਸੀਂ ਇੱਥੇ ਆ ਕੇ ਹੀ ਲੈ ਕੇ ਜਾਓ, ਫੋਨ ਦੇ ਉੱਤੇ ਜ਼ਿਆਦਾ ਗੱਲਾਂ ਨਾ ਹੀ ਕਰੀਏ ਯਾਰ।
ਬਾਈ WhatsApp message ਕਰ ਦਿਓ, ਕਿਉਂਕਿ ਇਹਦੀ ਟਰਾਂਸਪੋਰਟ ਬਾਈ ਆਪਦਾ ਸਾਧਨ ਲੈ ਕੇ ਆਓ।
ਹੂੰ, ਹਾਂ, ਹੂੰ, ਹਾਂ, ਹਾਂ,
ਜੇ ਵੱਡਾ ਦਰਖਤ ਹੈ, ਵੱਡਾ ਇਹ ਤੁਹਾਡੀ ਜੀਪ ਜਾਂ ਮਗਰ ਟਰਾਲੀ ਹੋਵੇ ਜਾਂ ਛੋਟਾ ਹਾਥੀ, ਉਹਦੇ ਵਾਸਤੇ, ਕਿਉਂਕਿ ਫੋਨ ਸਾਨੂੰ ਬਾਹਲੇ ਆਉਂਦੇ ਬਾਈ ਟਰਾਂਸਪੋਰਟ ਦਾ ਕਿਵੇਂ, ਕਾਰ 'ਚ ਨਹੀਂ ਬਾਈ ਜਾਣਾ ਇਹ, ਠੀਕ ਹੈ।
ਹੂੰ ਹੂੰ ਹੂੰ, ਠੀਕ ਹੈ ਜੀ।
ਕਾਰ 'ਚ ਜਾਣ ਵਾਲੇ ਹੋਰ ਸਾਰੇ ਫਲਦਾਰ ਬੂਟੇ ਹੈਗੇ ਜਾ ਜਾਣਗੇ, ਵੱਡਾ ਚੀਕੂ ਤੇ ਵੱਡਾ ਅੰਬ ਇਹ ਤੁਹਾਨੂੰ ਸਪੈਸ਼ਲ ਟਰਾਂਸਪੋਰਟ ਜਾਂ ਇੱਥੋਂ ਕਰਾ ਕੇ ਦੇ ਦਿਆਂਗੇ, ਉਹਦਾ ਅਲੱਗ ਖਰਚਾ ਹੋਊਗਾ ਬਾਈ ਜੀ।
ਹੋਰ, ਹੂੰ ਹੂੰ, ਠੀਕ ਹੈ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਨੰਬਰ ਹੈਗਾ ਤੇ ਐਡਰੈਸ ਵੀ ਹੈਗਾ ਸਕਰੀਨ ਦੇ ਉੱਤੇ, ਕਰ ਲਓ ਸੰਪਰਕ ਬਈ। ਧੰਨਵਾਦ।